ਬਹੁਤ ਲੜਾਈਆਂ ਵੀ ਦੇਖਣ ਨੂੰ ਮਿਲੀਆਂ ਸਫ਼ਰ ਦੇ ਵਿੱਚ।
हेलो, ये मेरा स्टाफ है, मैं इनका मालिक हूँ।
ਓਕੇ, ਉਹ ਆ ਕੀ ਕਰਤਾ?
Bye bye bye.
ਐਡਾ ਕੁ ਕੱਪ ਚਾਹ ਦਾ ਦਸਾਂ ਦਾ, ਇੰਨੀ ਕੁ ਤਾਂ ਘਰੇ ਛੱਡ ਦਿੰਨੇ ਆ ਕੌਲੇ ਦੇ ਵਿੱਚ। ਅਸਮਾਨ ਲੈ ਕੇ ਭੱਜ ਗਿਆ। ਹਾਂ
ਆ ਭਰੂਗੀ।
ਹਾਂਜੀ, ਸਫ਼ਰ ਕਰਦੇ ਕਰਦੇ
ਮੁੰਡਿਓ, ਦਿੱਲੀ ਦੇ ਲੋਕ ਹਿੱਲ ਚੁੱਕੇ ਆ ਜਮਾ।
ਬਹੁਤ
ਆ ਵੇਖ ਇੱਧਰ ਵਿਖਾ।
ਸਫ਼ਰ ਕਰਦੇ ਕਰਦੇ ਤਕਰੀਬਨ 11:30 ਵੱਜ ਗਏ ਨੇ ਰਾਤ ਦੇ, ਤੇ ਆਪਾਂ ਇੰਡੀਆ ਦੀ ਰਾਜਧਾਨੀ ਦਿੱਲੀ ਵਿੱਚ ਐਂਟਰ ਕਰ ਗਏ ਆ। ਸਫ਼ਰ ਬਹੁਤ ਵਧੀਆ ਸੀ, ਬਹੁਤ ਲੜਾਈਆਂ ਵੀ ਦੇਖਣ ਨੂੰ ਮਿਲੀਆਂ ਸਫ਼ਰ ਦੇ ਵਿੱਚ, ਤੇ ਬਹੁਤ ਵਧੀਆ ਸਫ਼ਰ ਆ। ਤੁਹਾਨੂੰ ਵੀ ਇਹੀ ਗੱਲ ਕਹਿਣਾ ਚਾਹੁੰਦੇ ਆਗੇ ਵੀ ਕਿ ਘਰੇ ਨਾ ਬੈਠੋ, ਨਿਕਲੋ ਘਰੋਂ ਬਾਹਰ, ਐਦਾਂ ਦੇ ਜ਼ਿੰਦਗੀ ਦੇ ਵਿੱਚ ਐਡਵੈਂਚਰ ਕਰੋ, ਜ਼ਿੰਦਗੀ ਜਿਉਵੋ, ਚਾਹੇ ਛੋਟੇ ਮੋਟੇ ਸਫ਼ਰ ਕਰੋ, ਪਰ ਜ਼ਰੂਰ ਕਰੋ।
ਜ਼ਿੰਦਗੀ ਜਿਉਂ।
6 ਮਹੀਨੇ ਬਾਅਦ, ਸਾਲ ਬਾਅਦ, 3 ਮਹੀਨੇ ਬਾਅਦ ਜ਼ਰੂਰ ਟਾਈਮ ਕੱਢੋ ਇਦਾਂ ਦਾ, ਤੇ ਤਾਂ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਪਤਾ ਲੱਗੇ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਇਦਾਂ ਦੀਆਂ ਛੋਟੇ ਛੋਟੇ ਟ੍ਰਿਪਾਂ ਦੇ ਵਿੱਚ।
ਜ਼ਰੂਰ ਟਾਈਮ ਕੱਢੋ।
ਬਹੁਤ ਤਰ੍ਹਾਂ ਦੇ ਲੋਕ ਮਿਲਦੇ ਆਪਾਂ ਨੂੰ, ਬਹੁਤ ਕੁਝ ਸਿਖਾ ਕੇ ਵੀ ਜਾਂਦੇ ਨੇ ਲੋਕ, ਕਈ ਤਾਂ ਇਦਾਂ ਦੇ ਮਿਲਦੇ ਨੇ। ਵਧੀਆ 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 ਟ੍ਰਿਪ ਲੰਘੀ ਜਾਂਦਾ। ਚੈੱਕ ਕਰ ਲਾ ਸਟਾਪ,
42 ਤੱਕ, 42 ਤਾਂ ਭੈਣ ਨਾ ਹੋਏ ਪਏ ਆ।
ਚੱਲ ਕੇ ਰਾਂ ਇੱਥੋਂ ਚਾਹ ਦਾ ਦੇਖ ਲਾ, ਜਾਂ ਫਿਰ ਇਦਾਂ ਕਰ ਲਾ, ਕੋਕ ਲੈ ਲਾ। ਬਈ ਕੋਕ ਦਿਓ, ਕੋਕ ਦਿਓ। ਕਿੰਨੇ ਕਿੰਨੇ
देखो उस पर लिखा हुआ है। क्या कर रहे हो, वीडियो बना रहे हो क्या?
ਬਲੌਗਿੰਗ ਹੈ।
ਕਿੰਨੇ
50 है।
ਜਾ ਕਰੀ?
देखो भाई,
ਬਲੌਗ ਚੱਲ ਰਿਹਾ।
ब्लॉग बनाते हो,
ਹਾਂ ਹਾਂ,
इनका ले लो, इनका।
ਹੈਲੋ ਕਰ ਦੋ ਤੁਮ ਵੀ।
ਦੋਨਾਂ ਦੀ ਆ ਰਹੀ ਹੈ।
हेलो, ये मेरा स्टाफ है, मैं इनका मालिक हूँ।
ਹੋਰ ਤਾਂ ਲੈਣਾ ਕੁਛ ਨੂੰ।
Okay, bye
Bye bye bye bye.
ਖਾਣ ਨੂੰ ਹੋਰ ਤਾਂ ਹੀ ਲੈਣਾ ਕੋ
ਦੇਖ ਲੈ ਕੁਛ ਲੈਣਾ ਮਾੜਾ ਮੋਟਾ।
ਤੇ ਹਾਂ ਲੈ ਲੈ ਫਿਰ, ਹੋਰ ਕੁਛ ਭੁੱਖ ਲੱਗੀ ਪਈ ਆ ਯਾਰ।
ਉਹ ਹੈ ਨੀਗਾ ਆਪਣਾ।
ਲੇਜ ਲੈ ਲਾ, ਉਹਨਾਂ ਕਹਿੰਦਾ ਕੁਰਕੁਰੇ ਲੈ ਲਾ, ਕੁਰਕੁਰੇ ਵੱਧ।
ਲੈ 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 ਕੁਰਕੁਰੇ ਲੈ ਲਾ।
ਕੁਰਕੁਰੇ ਹੈਗੇ ਆ?
ਕੁਰਕੁਰੇ ਦੀ ਕੁਰਕੁਰੇ ਦੇ ਦੇ।
ਦੇ ਦੇ ਜਿਹੜਾ ਹੈਗਾ। ਆਹ ਆ ਗਏ।
ਵਧੀਆ ਵਧੀਆ ਵਾਲਾ ਹੈ।
30 रुपया। हाँ हाँ,
ਉਹ ਲੈ ਲਾ ਫਿਰ, ਹੋਰ ਕੀ ਆ।
मजा 50 रुपया।
ਉਹ ਗਿਆਨੀ ਕੋਲੇ ਕੀ ਆਪਣੇ ਕੋਲੇ?
ਉਹਦੇ ਕੋਲ ਤਾਂ ਕੁਛ ਨਹੀਂਗਾ। ਜੇ ਕੁਛ ਹੋਰ ਦੇਖਣਾ ਹੋਰ ਕੁਛ ਦੇਖ ਲਾ।
ਆ ਇਹਨਾਂ ਚ ਲੈ ਲਾ ਕੁਛ ਤਾਂ ਦੇਖ।
ਬਸ ਇਹੀ ਲੈ ਲਾ ਫਿਰ।
ਲੈ ਲੋ, ਲੈ ਲੋ ਪੈਸੇ। ਨਹੀਂ ਨਹੀਂ, ਪੈਸੇ ਲੈ ਲਓ ਇਨਕੇ। ਹੋਰ ਵੇਖ ਲਾ, ਉਹ ਲੈਣੇ ਆ ਬਿਸਕੁਟ।
ਬਿਸਕੁਟ ਦਾ ਕੀ ਕਰਨੇ ਆ? ਚੱਲ ਠੀਕ ਹੈ ਬਾਈ,
ਬਾਈ
ਚੱਲ ਠੀਕ ਹੈ, Okay bye bye.
Bye bro, bye.
ਲੈ ਲਾ।
ਹੈਂ ਤੇ ਸੋ ਫੜ ਲਾ ਹੋ। ਚੱਲ 10 ਕੁ ਮਿੰਟ ਦਾ ਸਟਾਪ ਆ ਇੱਥੇ।
ਨਾ ਟਾਈਮ ਇੱਥੇ ਇੱਕ ਘੰਟ ਗਿਆ ਉਹਨੇ ਟਾਈਮ ਪੂਰਾ ਕਰਨਾ ਹੋਣਾ ਮੈਨੂੰ ਲੱਗਦਾ।
ਹੈਂ ਚਲੋ ਵੈਸੇ ਤਾਂ 10 ਕੁ ਮਿੰਟ ਦਾ ਸਟਾਪ ਸੀਗਾ। ਲੇਸ ਤੇ ਕੁਰਕੁਰੇ ਲੈ ਲੈ। ਆਹ ਕੁਰਕੁਰੇ ਕਿਹੜੇ ਹਿਸਾਬ ਦੇ ਆ ਨਾ ਇੱਥੇ?
ਇਹ ਹੋਰ ਹੀ ਕੁਛ ਆ ਇੱਥੇ ਤਾਂ।
ਇਹ ਡਾਇਮੰਡ ਦੇ ਆ, ਫੜੀ ਉਹ ਫੜੀ, ਪਤਾ ਨਹੀਂ ਕਿੱਦਾਂ ਦੇ ਕੁਰਕੁਰੇ ਨੇ।
ਉਹ ਆ ਗਿਆ।
ਉਹ ਆਹ ਕੀ ਕਰਤਾ?
ਇਹ ਕੋਈ ਨਾ ਕੋਈ ਮਿੱਤਰੋ ਆਈਟਮ ਲੱਗਦੀ ਲੱਗਦੀ ਹੁੰਦੀ ਆ।
ਹਾਂ ਸਹੀ ਗੱਲ ਆ, ਇੱਕ ਅੱਧੀ ਆਈਟਮ ਲੱਗਦੀ ਰਹਿੰਦੀ ਹੈਗੀ।
ਕੈਮਰੇ ਦੇ ਪਿੱਛੇ ਬਹੁਤ ਆਈਟਮਾਂ ਲੱਗਦੀਆਂ ਹੁੰਦੀਆਂ।
ਹਾਂ ਸਹੀ ਗੱਲ ਆ, ਹਾਲੇ ਤੱਕ ਉਹ ਦਿਖਾਈਆਂ ਵੀ ਹੈ ਨਹੀਂ ਆਈਟਮਾਂ।
ਹਜੇ ਆਪਾਂ ਦਿਖਾ ਨਹੀਂ ਨਾ ਸਕਦੇ, ਆਪਣੇ ਫੈਮਿਲੀ ਵਲੌਗ ਹੁੰਦੇ ਆ।
ਹਾਂ ਹਾਂ ਸਹੀ ਗੱਲ ਆ। ਹਾਂ ਚਲੋ ਚੱਲਦੇ ਆ ਫਿਰ, ਖਾਣੇ ਪੀਣੇ ਆ,
ਖਾਣੇ ਪੀਣੇ ਤੇ ਫੇਰ ਮਿਲਦੇ ਆ ਤੁਹਾਨੂੰ ਮਿੱਤਰੋ।
ਫਿਰ ਮਿਲਦੇ ਆ ਇਸ ਤੋਂ ਬਾਅਦ। ਆ ਪਤਾ ਨਹੀਂ ਕੈਨੀਆਂ ਕੌਣ ਟੰਗ ਗਿਆ,
ਕਿ ਐਂ ਪੀ ਪੂ ਜਾਣੀ ਅਸੀਂ, ਭੁੱਖ ਲੱਗੀ ਪਿਆ ਸਾਨੂੰ।
ਚਾਹ ਵਾਲੀਆਂ ਨੇ। ਹਾਂਜੀ ਚੱਲਦੇ ਚੱਲਦੇ ਮਥੁਰਾ ਸਟੇਸ਼ਨ ਤੇ ਪਹੁੰਚ ਗਏ।
ਕਿੰਨਾ ਕਿੱਡਾ ਬਣਿਆ ਜੀ।
ਮਥੁਰਾ ਦੇ ਪੇੜੇ ਬਹੁਤ ਮਸ਼ਹੂਰ ਨੇ ਇੱਥੋਂ ਦੇ। ਬਸ ਇਸ ਤੋਂ ਅਗਲਾ ਸਟਾਪ ਸ਼ਾਇਦ ਆਗਰਾ ਦੇ ਹੋਊਗਾ।
ਇੱਥੇ ਐ ਖੜਦੀ ਚੁੱਪ ਕਰਕੇ।
ਬਹੁਤ ਇਕੱਠ ਹੈ ਇੱਥੇ ਵੀ।
ਓਹੋ Sran ਜੀ
ਚਲ ਚਲੋ ਯਾਰ ਨਾਲ ਇੱਕ ਮਿੰਟ ਉੱਤਰ ਲੈਣ ਤੋਂ ਪਹਿਲਾਂ। ਬਹੁਤ ਇਕੱਠ ਹੈਗਾ।
ਯਾਰ ਚਾਹ ਵਾਲੇ ਨੂੰ ਘੇਰ ਪਹਿਲਾਂ। ਕੀ ਇਹਨੂੰ ਪੁੱਛ ਲੈ ਇਹਨੂੰ।
ਪੀਣੀ ਆ? ਸ਼ਰਾਬ ਪੁੱਛ ਲੈ ਇਹਨੂੰ, ਲੈ ਲੈ ਤੂੰ।
ਕਿੰਨੇ ਦਾ ਕੱਪ ਹੈ ਇੱਕ?
ਬਾਈ ਚਾਹ ਦਾ ਕੱਪ ਦੇ ਦੇ, ਦੋ ਲੈ ਲਾ, ਦੋ ਦੇ ਦੇ।
एक दो
ਦੋ ਦੇ ਦੇ ਸਾਡੇ। ਖੁੱਲੇ ਪੈਸੇ ਨੇ ਕੋਲੇ?
लो, जल्दी लो, जल्दी लो,
ਲੈ ਲੈ ਦੇ। ਕੱਪ ਬਾਹਲਾ ਵੱਡਾ ਨੀਗਾ ਇਹ। ਚਾਹ ਦਾ ਕੱਪ ਐਡਾ ਕੁ ਦਸਾਂ ਦਾ।
लो जी लो, लो बना रहे लो
ਉਧਰ ਦੇ ਬੰਦੇ ਨੂੰ, ਵਲੌਗ ਮੈਂ ਚੱਲਦਾ। ਐਡਾ ਕੁ ਕੱਪ ਚਾਹ ਦਾ ਦਸਾਂ ਦਾ, ਇੰਨੀ ਕੁ ਤਾਂ ਘਰੇ ਛੱਡ ਦਿੰਨੇ ਆ ਕੌਲੇ ਦੇ ਵਿੱਚ।
भैया जल्दी।
ਹਾਂ, 20 ਰੁਪਏ।
ਦੇ ਉਹਨੂੰ ਗਏ।
ਉਹ ਕਹਿੰਦਾ ਹੈ ਨਹੀਂ ਮੇਰੇ ਕੋਲ ਖੁੱਲੇ।
ਓਏ ਸੈਂਟੀ, ਕਿੰਨੀ ਚਾਹ ਦਸਾਂ ਦੀ ਆ ਇਹ ਇੱਕ?
ਯਾਰ ਕੀ ਕਰਾਂਗੇ ਇਹਦਾ ਚਾਹ ਦਾ, ਪੀ ਲਈਏ।
ਹੈਂ ਓਏ ਖੜ ਜਾ, ਨਹੀਂ ਨਹੀਂ ਛੱਡ ਦੇ।
ਓ ਯਾਰ ਆਹ ਕਰੀ ਜਾਂਦਾ Sran.
ਆਹ ਵੇ ਉਹਨੇ ਡੋਲੀ ਆ। ਤੂੰ ਮੈਨੂੰ ਦੱਸ, ਇੰਨੀ ਕੁ ਚਾਹ ਥੱਲੇ ਘਰੇ ਛੱਡ ਦਿੰਦੇ ਆ ਕਾਲਜ, ਕਾਲਜ ਛੱਡ ਦਿੰਦੇ ਇੰਨੀ ਕੁ ਤਾਂ।
ਪਰ ਕੀ ਕਰਾਂਗੇ ਯਾਰ, ਛੱਡਣੀ
ਆਹ ਬੰਦਾ ਕਹਿੰਦਾ ਮੈਂ 2 ਵਜੇ ਤੱਕ ਨਹੀਂ ਸੌਣਾਗਾ। ਆਹ ਬੰਦਾ ਕਿੰਨੇ ਵਜੇ ਸੌਂ ਗਿਆ
ਆ? ਬਾਈ ਨੂੰ ਖਾ ਬਾਈ
ਬਾਈ? ਕਿੰਨੇ ਵਜੇ ਤੱਕ ਕਹਿੰਦਾ ਹੀ ਸੌਣਾ ਨਹੀਂ ਮੈਂ?
ਯਾਰ ਥਾਂ ਡੋਲੀ ਜਾਂਦਾ 11 ਵਜੇ ਪੈ ਗਿਆ ਮੈਂ ਕਿਹੜਾ।
ਕਿੰਨੇ ਵਜੇ ਸੌਂ ਗਿਆ ਇਹ? ਨਹੀਂ ਫਿਰ ਇਹ ਕੋਈ ਟਾਈਮ ਆ?
ਇਹ ਤਾਂ ਟਾਈਮ ਹੀ ਟਾਈਮ, ਇੱਕ ਘੰਟਾ ਰੈਸਟ ਵੀ ਜ਼ਰੂਰੀ ਆ, ਹੁਣ ਸੈੱਟ ਆ ਮੈਂ।
ਨਹੀਂ ਫਿਰ ਟਾਈਮ ਆ ਇਹ ਕੋਈ? ਨਹੀਂ ਨਹੀਂ, ਐ ਨਹੀਂ ਹੁੰਦਾ। ਹਾਂਜੀ, ਫਾਈਨਲੀ ਆਗਰਾ ਸਟੇਸ਼ਨ ਦੇ ਉੱਤੇ ਪਹੁੰਚ ਚੁੱਕੇ ਆਂਗੇ। ਭੀੜ ਭੜੱਕਾ ਬਹੁਤ ਆ ਇੱਥੇ ਜ਼ਿਆਦਾ, ਬੰਦੇ ਸਾਡੇ ਵਾਲੇ ਪਿੱਛੇ ਹੀ ਰਹਿ ਗਏ, ਅਸੀਂ ਤਾਂ ਫਿਰ ਵੀ ਉੱਤਰ ਉੱਤਰ ਆਏ ਧੱਕਾ ਮੁੱਕੀ ਕਰਕੇ। ਤੇ ਵੇਖਦੇ ਹਾਂ ਹੁਣ ਇੱਥੇ ਪੈਣ ਦਾ ਦੇਖਦੇ ਹਾਂ, ਪਹਿਲਾਂ ਐਡਜਸਟਮੈਂਟ ਕਰਦੇ ਹਾਂ ਸਾਰੀ ਪੈਣ ਪੂਣ ਦੀ, ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਕੀ ਬਣਦਾ। ਹਾਂ ਵੀ ਸੈੱਟ ਆ? ਕਿਵੇਂ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ ਬ్రో, ਜਮਾ ਜਮਾ ਜਮਾ।
ਸੈੱਟ ਆ?
ਇਕੱਠ ਬਹੁਤ ਸੀ।
ਆ ਬਾਈ ਸਾਡੇ ਨਾਲ ਨਵਾਂ ਜੁੜਿਆ ਬਾਈ ਮੁੰਡਾ।
ਰਾਮੇ ਤੋਂ ਆ ਬਾਈ, ਆਪਣੇ ਪਿੰਡਾਂ ਨੀਰਾ ਲਿਆ ਹੈਗਾ।
ਆ ਬਲੌਗ ਚ ਪੌੜੀਆਂ ਮਗਰ ਨੇ
ਇੱਧਰ ਹੈਲੋ ਕਰਦੇ ਸਾਰਿਆਂ ਨੂੰ, ਹੈਲੋ
ਇੱਥੇ। ਹੈਲੋ ਕਰ ਬਣੀ ਇਹ YouTube ਤੇ ਆਊਗਾ।
ਆ ਬਾਈ ਰਾਮੇ ਤੋਂ ਆਪਣੇ ਨਾਲ ਨਵਾਂ ਲਿਆਂਦੀ ਬਣਿਆ। ਤੇ ਚਲੋ ਦੇਖਦੇ ਆ ਫਿਰ ਕੀ ਬਣਦਾ ਅੱਗੇ ਨਾ, ਫਿਰ ਉਵੇਂ ਤੁਹਾਨੂੰ ਦੱਸਦੇ ਆ ਸਾਰਾ ਕੁਝ। ਬਸ ਜਿਹੜੀ ਟ੍ਰੇਨ ਤੇ ਆਪਾਂ ਆਏ ਸੀਗੇ, ਆਹ ਟ੍ਰੇਨ ਆ ਚੱਲੀ ਆ ਬੱਸ ਵਾਪਸ ਨੰਦੇੜ ਸਾਹਿਬ ਚੱਲੀ ਹੈਗੀ ਤੇ ਛੱਡਤੀ ਆ ਟ੍ਰੇਨ ਹੁਣ ਆਪਾਂ। ਬਾਕੀ ਦੇਖਦੇ ਆ ਵੇਟਿੰਗ ਰੂਮ 'ਚ, ਕਹਿੰਦੇ ਆ ਵੇਟਿੰਗ ਰੂਮ 'ਚ ਚੱਲਦੇ ਆ ਪਹਿਲਾਂ। ਹਾਂ ਬਣਾਈਆਂ ਇੱਥੇ ਪੌੜੀਆਂ, ਚੜ੍ਹਨ ਕਰਨ ਦਾ ਵਧੀਆ ਪ੍ਰਬੰਧ ਆ ਇੱਥੇ।
ਪਿੰਡਾਂ ਦੇ ਮਜ਼ਾਜੇ ਪੈਣ ਟੱਪ ਗਈ ਵਾਲਾ ਘੈਂਟ ਨਹੀਂ।
ਹਾਂ ਮੁੰਡਿਓ, ਆਏ ਬਹਿ ਗਿਆ ਇੱਥੇ।
ਥੱਕੇ ਹਾਰੇ ਮੁੰਡੇ ਹੋਰ ਕੀ ਕਰਨ। ਕਿਉਂ ਬ్రో? ਕਹਿੰਦੇ ਮੇਰੇ ਵੀਰੋ ਆਗਰਾ ਗੇਟ ਪਹੁੰਚ ਗਏ।
ਦੇਖ
ਆਏ ਆ ਕੀ ਸੀ?
ਇਹ ਕਿੱਦਾਂ, ਇਹ ਕਿਵੇਂ ਬੈਠੇ ਹੋ ਤੁਸੀਂ?
ਰਗੜੇ ਕਹਿੰਦੇ ਮੇਰੇ ਵੀਰੋ ਆਗਰਾ ਗੇਟ ਪਹੁੰਚ ਗਏ ਹੈ।
ਇਹ ਕਿਵੇਂ ਬੈਠੇ ਹੋ?
ਨਹੀਂ ਜਾਂਦੀ ਹੁੰਦੀ ਪਿੰਡਾਂ ਵਾਲੀ ਆਦਤ।
ਇਹ ਛੱਡ, ਇਹ ਹੁਣ ਪਿੰਡ ਨਹੀਂ ਹੈਗੇ ਆਪਾਂ, ਛੱਡ ਦੋ ਇਹ ਗੱਲਾਂ।
ਇਹ ਪਿੰਡਾਂ ਵਾਲੇ ਆਗਰਾ ਗੇਟ ਪਹੁੰਚ ਗਏ।
ਚਲੋ ਓਏ ਉਹ ਵੀ ਆ ਗਏ, ਬਾਬਾ ਜੀ ਆ ਗਏ ਮੂਹਰੇ।
ਲਓ ਜੀ, ਸਾਰੇ ਬਾਬੇ ਆ ਗਏ। ਇੱਕ ਉਹ ਲੈ ਗਿਆ ਸਮਾਨ, ਲੈ ਕੇ ਭੱਜ ਗਿਆ। ਆ ਸਮਾਨ ਲੈ ਕੇ ਭੱਜ ਗਿਆ।
ਹੋ ਕੇ ਭੱਜ ਜਾਂਦੇ ਆ ਬਈ।
ਹਾਂ,
ਲੈ ਕੇ ਖਾਧੀ
ਸਮਾਨ ਲੈ ਕੇ ਭੱਜ ਗਿਆ।
ਅੱਜ ਪੇੜੇ ਲਾਉਣਗੇ ਤੇਰੇ, ਆ ਜਾ।
ਮਹਿੰਗਾ ਦਾੜੀ ਲੈ ਜੂ ਓਏ।
ਚਲੋ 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 ਮੁੰਡਿਓ, ਨਿਕਲੋ ਨਿਕਲੋ, ਛੇਤੀ ਕਰੋ। ਬਾਈ, ਕਿੱਥੇ ਜਾਣਾ? ਵੇਟਿੰਗ ਰੂਮ 'ਚ?
ਹਾਂ ਹਾਂ ਹਾਂ।
ਬਸ ਠੀਕ ਆ, ਤੈਨੂੰ ਤਾਂ ਪਤਾ ਨਾ ਸਾਰਾ ਕੁਝ।
ਇਹ ਬਾਈ ਆਉਂਦਾ ਰਹਿੰਦਾ, ਇਹ ਬਾਈ ਆਉਂਦਾ ਰਹਿੰਦਾ ਹੈਗਾ।
ਅੱਗੇ ਆਉਂਦਾ ਰਹਿੰਦਾ ਅੱਗੇ ਇਹ ਬਾਈ ਆਉਂਦਾ ਰਹਿੰਦਾ ਅੱਗੇ।
ਇਹ ਬਾਈ ਮਸ਼ੀਨ ਮਸ਼ੂਨ ਤੇ ਜਾਂਦਾ ਰਹਿੰਦਾ।
ਦੇਖਦੇ ਆ ਕਿਹੜੇ ਪਾਸੇ, ਕਿਹੜੇ ਵੇਟਿੰਗ ਰੂਮ 'ਚ ਲੈ ਕੇ ਚੱਲੇ ਆ, ਕਿਉਂਕਿ ਇੱਥੇ ਹਾਂ, ਤੇ ਬਸ ਇੱਥੋਂ ਆਪਾਂ ਮੰਨ ਕੇ ਚੱਲੋ 2 ਘੰਟੇ ਹੀ ਆ, ਫਿਰ ਇਸ ਤੋਂ ਬਾਅਦ ਚਲਿਆ ਜਾਣਾ।
ਬਾਕੀ ਬਾਈ ਦੀ ਪੂਰਬ ਨਾਲ ਸਪੈਸ਼ਲ ਲਿਆ ਜਾ।
ਇਸ ਤੋਂ ਬਾਅਦ
ਰਮ।
ਪੂਰਬ ਤੋਂ ਵਿਚਾਲੇ ਜੇ ਲਟਕੇ ਜਾ
ਇਦਾਂ ਹੀ ਉਤਰਨ ਵਾਸਤੇ ਬਣੀਆਂ ਵੀਆਂ ਪੌੜੀਆਂ ਇੱਥੇ, ਚੜ੍ਹਨ ਵਾਸਤੇ ਵੀ ਇਦਾਂ ਸੇਮ ਹੀ ਸੀਗੀਆਂ। ਅੱਛਾ, ਨਵੀਂ ਚੀਜ਼ ਆ ਗਈ ਸਟੇਸ਼ਨ ਦੇ ਉੱਤੇ, 5 ਰੁਪਈਆਂ ਦੇ ਵਿੱਚ 1 ਲੀਟਰ ਫਿਲਟਰ ਵਾਲਾ ਪਾਣੀ। ਬਹੁਤ ਵਧੀਆ ਪ੍ਰਬੰਧ ਆ। ਵੈਸੇ ਆਮ ਸਟੇਸ਼ਨਾਂ ਉੱਤੇ ਹੈ ਨਹੀਂ ਇਹ ਪ੍ਰਬੰਧ, ਤੇ 5 ਰੁਪਈਆਂ ਦੇ ਵਿੱਚ ਤਾਂ ਠੀਕ ਆ ਨਾ।
ਪੰਜਾਂ ਹੀ ਠੀਕ ਆ, ਕੋਈ ਮਾੜਾ ਨਹੀਂ। ਪਾਣੀ ਦਾ ਸਾਨੂੰ ਯਾਰ ਘਾਟਾ ਪੈ ਗਿਆ, ਪਾਣੀ ਸਾਨੂੰ ਚਾਹੀਦਾ ਹੀ ਜ਼ਰੂਰੀ।
ਹੋਰ ਲਓ ਜੀ, ਲੀਟਰ ਦੇ ਦਿਓ।
5 ਰੁਪਏ ਆ। ਕੀ ਹੋਇਆ?
5
ये चलता नहीं इधर।
ਸਾਰਾ ਕੁਝ ਚੱਲਦਾ ਇੱਧਰ।
ਸਾਰਾ ਕੁਝ ਚੱਲਦਾ ਇੰਡੀਆ ਹੈ,
ਇਹ ਇੰਡੀਆ ਦਾ ਨੋਟ ਹੀ ਹੈ, ਕਿਹੜਾ ਕਿਤੋਂ ਬਾਹਰ ਦਾ ਹੈਗਾ।
ਅਸੀਂ ਕਿਹੜਾ ਫੋਰਨ ਤੋਂ ਆਏ ਆ।
अभी मैं किसी को देता तो कोई नहीं लेता इधर।
ਨਹੀਂ ਨਹੀਂ, ਤਾਂ ਇੱਥੇ 5 ਲਿਖੇ ਹੋਏ, 5 ਪੂਰੇ ਕਰਤੇ ਸੀ।
ਚੱਲ ਕੋਈ ਗੱਲ ਨਹੀਂ। ਹਾਂ, 5।
5 ਰੁਪੀਸ ਹੈ, 5 ਰੁਪੀਸ ਤੁਮੇ ਦੇ ਦੀਏ।
ਤੇ ਦੇਖੋ, ਸਕਿੰਟ 'ਚ ਭਰਿਆ ਜਾਂਦਾ ਪੂਰਾ ਪਾਣੀ। ਸਹੀ ਆ। ਇਹ ਰਿਚਾਰਜ ਵਾਲਾ ਕੰਮ ਹੋ ਗਿਆ ਨਾ ਵੈਸੇ, ਰਿਚਾਰਜ ਵਾਲਾ ਪਾਣੀ ਆ ਵੈਸੇ, ਰਿਚਾਰਜ ਵਾਲਾ ਕੰਮ ਹੀ ਆ ਵੈਸੇ। ਸਹੀ ਆ। ਸੈੱਟ ਆ ਪਾਣੀ ਪੀਣ ਨੂੰ ਵਧੀਆ, ਇੱਕ ਨੰਬਰ ਆ। ਵਧੀਆ ਮਸ਼ੀਨ ਆ ਯਾਰ ਹਨਾ ਵੈਸੇ। ਇਹ ਆਪਣੇ ਵੀ ਹਨਾ ਪੰਜਾਬ 'ਚ ਹੋਣੀ ਚਾਹੀਦੀਆਂ ਇਦਾਂ ਦੀਆਂ ਮਸ਼ੀਨਾਂ।
ਮਾਹੌਲ ਵੀ ਇੱਕ ਨੰਬਰ ਆ। ਇਹ ਬੰਦੇ ਹੁਣ ਸਾਰੇ ਮੇਰੀਆਂ ਮਿੰਨਤਾਂ ਕਰ ਰਹੇ ਆ ਪਾਣੀ ਪੀਣ ਨੂੰ, ਪਰ ਮੈਂ ਪਾਣੀ ਦੇਣਾ ਨਹੀਂ ਇਹਨਾਂ ਨੂੰ।
ਦੇਣਾ ਨਹੀਂ, 5 ਰੁਪਏ ਆਪ ਲਾਇਆ।
ਹਾਂ, 5 ਰੁਪਏ ਲਾਇਆ ਸੀ ਵੀਰੇ।
ਹਾਂ, ਤੇ ਸਹੀ ਆ। ਇਹ ਆਪਣੇ ਪੰਜਾਬ 'ਚ ਹੈ ਨਹੀਂ ਇਹ ਚੀਜ਼ਾਂ। ਚਲੋ ਹੌਲੀ ਹੌਲੀ ਚਾਹੀਦੀਆਂ ਇਹ ਵੀ ਚੀਜ਼ਾਂ ਆਉਣੀਆਂ ਚਾਹੀਦੀਆਂ ਆਪਣੇ ਪੰਜਾਬ 'ਚ ਵੀ ਸਟੇਸ਼ਨਾਂ ਉੱਤੇ। ਹਾਂਜੀ, ਤੁਸੀਂ ਵੀ ਭਰ ਲਓ ਬਾਈ, ਆ ਜਾਓ, ਪੈਸੇ ਮੈਂ ਦੇ ਦਿੰਦਾ, ਆ ਜਾ ਭਰਾ ਲਾ, ਆ ਜਾ ਆ ਜਾ। ਹੋਰ ਭਰਾਉਣਾ? ਹੋਰ ਭਰਾਉਣਾ?
ਲੀਟਰ ਤਾਂ ਹੈ ਨਹੀਂ ਆਹ।
700 ml ਆ, 700 ml ਆ।
ਭਰਾ ਲਓ ਫਿਰ, ਉਹ ਖਰਾਬ ਨਹੀਂ ਕੀਤਾ ਜਾਣਾ।
ਆ ਪੀਲਾ ਸਾਰੀ, ਮੈਂ ਦਿੰਦਾ ਪੈਸੇ।
ਇਹਨੂੰ ਖਾਲੀ ਦਾ ਕਰਿਆ ਮੈਂ ਉਹਦੇ ਚ।
ਉਹ ਤਾਂ ਖਰਾਬ ਜਿਹਾ ਪਾਣੀ ਉਹਦੇ ਕੋਲ ਤਾਂ।
ਪੀ ਲੋ ਯਾਰ ਜਿਹਨੇ ਪੀਣਾ। ਲੈ ਮੈਂ ਗਿਣਾ।
ਸਾਂਭ ਸਾਂਭ ਲਾ ਓਏ, ਸਾਂਭ ਲਾ ਇਹਨੂੰ।
ਸਾਂਭ ਲਾ ਕੋਈ ਨਾ। ਬਸ 10 5 ਹੋ ਗਏ ਪੂਰੇ,
2 2 4।
5 ਹੋ ਗਏ ਕਿ ਦਵਾਂ ਭਾਈ?
ਹਾਂ ਹਾਂ ਹਾਂ,
ਭਰੀ ਇੱਕ ਹੋਰ ਯਾਰ।
ਆ ਲੈ 5 ਰੁਪਏ,
ਆ ਲੈ ਸਾਡੇ ਵਾਲੀ ਭਰਦੀ ਆ, ਮੈਂ ਭਰਾ ਰਿਹਾ ਨਾ।
ਆ ਲੈ ਆ ਲੈ। ਕਿੰਨੇ ਦੇ
ਬਸ ਆਹ ਦੇ ਦਾ ਇੱਥੇ 5 ਰੁਪਏ। 5 ਰੁਪਏ ਦੇ ਵਿੱਚ ਕੋਈ ਸਹੀ ਆ ਨੋਟਾ ਕੰਮ, 5 ਰੁਪਏ ਵਧੀਆ।
ਹਾਂ ਬਗਾ ਪਿਆਊ ਓਏ।
ਪੂਰਾ ਸੈੱਟ ਆ, ਅੰਦਰ ਫਿਲਟਰ ਲੱਗੇ ਵੇ ਆ ਸਾਰਾ, ਪੂਰੀ ਸਹੂਲਤ ਆ ਇੱਥੇ ਯਾਰ, ਕਿਤੇ ਨਹੀਂ ਹੈਗੀ ਵੈਸੇ ਆਮ ਦੇਖਿਆ, ਆਮ ਜਾਂਦੇ ਰਹਿੰਦੇ ਆ ਨਾ, ਇਹ ਇਦਾਂ ਦੇ ਸਟੇਸ਼ਨਾਂ ਉੱਤੇ ਹੀ ਆ।
ਸਾਡੇ ਵਾਲੇ ਮੁੰਡੇ ਹਿਸਾਬ ਲੈ ਰਹੇ ਉਹਨਾਂ ਤੋਂ ਨਹੀਂ ਹੈਗੀ।
ਚਲੋ ਸਹੀ ਆ, ਦੇਖਦੇ ਆ ਫਿਰ ਅੱਗੇ ਕੀ ਬਣਦਾ ਨਾ। ਪੀ ਕੇ ਪਾਣੀ ਦੱਸਦਾ, ਵੈਸੇ ਤਾਂ ਮੁੰਡੇ ਨੇ ਪਾਣੀ ਪੀ ਕੇ ਚੈੱਕ ਕਰ ਹੀ ਲਿਆ ਵੀ ਸਹੀ ਆ ਪਾਣੀ, ਪ੍ਰੋਪਰ ਓਕੇ ਆ।
ਵੀ ਰੁਪਈਏ ਉਹ ਇੱਕ ਨਹੀਂ ਛੱਡਦੇ ਯਾਰ।
ਤੇ ਚਲੋ ਪੀਨੇ ਆ ਪਾਣੀ ਫਿਰ।
ਬਾਕੀ ਇਹ ਤੁਸੀਂ ਝੂਟੇ ਲੈਣੇ ਆ ਤਾਂ ਉਹ ਸਾਹਮਣੇ ਲੱਗੀਆਂ ਵੀਆਂ।
ਕੀ ਲੱਗਿਆ ਵਿਆ?
ਹਾਂ, ਝੂਟੇ ਲੈਣ ਨੂੰ ਉਹ ਲੈਫਟ ਵਾਲੀਆਂ ਪੌੜੀਆਂ।
ਕੀ ਲੱਗਿਆ ਵਿਆ?
ਆਪਣੇ ਬੰਦੇ ਬਾਹਲੇ ਖੁਸ਼ ਹੁੰਦੇ ਆ ਨਾ।
ਹਾਂ ਹਾਂ, ਜੇ ਤੁਸੀਂ ਢਾਣੇ ਲੈਣੇ ਆ, ਉਹ ਲੈਫਟ ਵਾਲੀਆਂ ਪੌੜੀਆਂ ਲੱਗੀਆਂ ਵੀਆਂ, ਜਿੱਥੋਂ ਉੱਤੋਂ ਦੀ ਚੜੇ ਸੀ ਤੇ ਆਏ ਸੀ ਉਧਰੋਂ। ਚਲੋ ਵੇਖਦੇ ਆ ਹੁਣ ਸਾਡਾ ਕੀ ਮਾਹੌਲ ਬਣਦਾ ਪੈਣ ਪਾਉਣ ਦਾ, ਫਿਰ ਦੱਸਦੇ ਆ ਵੀ ਪੈਣਾ ਕਿ ਨਹੀਂ ਅੱਜ। ਸਹੀ ਆ,
ਇੱਧਰ ਬਾਬਾ ਜੀ ਵਿਖਾ।
ਤੇ ਚਲੋ ਦੱਸਦੇ ਆ ਉਹਨੂੰ ਪਾਣੀ ਪੀ ਕੇ ਫਿਰ। ਪੂਰਾ ਇੱਕ ਨੰਬਰ ਪਾਣੀ ਆ,
ਇੱਕ ਨੰਬਰ ਆ, ਪੈਸੇ ਵਸੂਲ ਆ।
5 ਰੁਪਈਆਂ 'ਚ ਪੈਸਾ ਵਸੂਲ ਆ ਪੂਰਾ। ਲੀਟਰ ਪਾਣੀ ਮਿਲ ਜਾਂਦਾ, 8-900 ml ਦੀ ਹੋਵੇ।
ਹਾਂ,
ਹਾਂ ਸਹੀ ਆ। ਉਹ ਆੜੀ ਬੈਠੇ ਆ ਪੂਰਬ ਦੇ ਸਾਰੇ, ਦਿਖਾ ਦੇ ਮਾੜੇ।
ਸੋਹਣਾ ਵਾ।
ਇਹ ਇੱਧਰ ਸਟੇਸ਼ਨ ਵੀ ਬਹੁਤ ਵੱਡਾ ਬਣਿਆ ਵਾ।
ਹੁਣ ਇੱਥੇ ਰੁਕਣਾ,
ਚਲੋ ਠੀਕ ਆ ਵੀਰੇ, ਫਿਰ ਮਿਲਦੇ ਆ ਫਿਰ ਇਸ ਤੋਂ ਬਾਅਦ, ਦੇਖਦੇ ਆ ਕੀ ਪਲਾਨ ਆ ਸਾਰਾ ਕੁਝ ਓਕੇ ਆ।
ਸੁਬਾਹ ਮਿਲਾਂਗੇ ਹੁਣ।
ਸੰਗਤੋ, ਸਵੇਰ ਦੇ 1:30 ਵੱਜ ਗਏ ਆ।
ਆ ਲੈ। ਫੜੀ ਪਰੌਂਠਾ।
ਡੇਢ ਨਹੀਂ, 2:30, 3 ਵੱਜ ਗਏ।
ਨਹੀਂ ਨਹੀਂ, 1:30 2 ਦਾ ਟਾਈਮ ਆ ਨਾ।
3 ਵੱਜ ਗਏ।
ਚਲੋ 3 ਵੱਜ ਗਏ, ਸਵੇਰ ਦੇ 3 ਵੱਜ ਗਏ ਤੇ 3 ਵਜੇ ਨੂੰ ਚਾਹ ਦਾ ਪ੍ਰਬੰਧ ਕਰੀ ਜਾਂਦੇ ਆ ਸੰਗਤਾਂ, ਨਾਲ ਪਰੌਠੇ ਆ।
ਆਨੂੰ ਚਾਹ ਦਿਖਾ ਦੇ।
ਦਿਖਾਇਆ ਮੁੰਡਾ ਚਾਹ ਵੀ ਚਾਹ ਬਣਾਈ ਸਪੈਸ਼ਲ।
ਲੈ ਜੀ ਮੁੰਡਿਓ, ਚਾਹ ਬਣਵਾ ਲਈ ਆਪਾਂ ਸਪੈਸ਼ਲ, ਤਿੰਨ ਚਾਰ ਵਾਲੇ ਦਵਾ ਲਿਆ ਚਾਹ ਨੂੰ। ਤੇ ਆਹ ਬਾਈ ਆਪਾਂ ਨੂੰ ਚਾਹ ਤਿਆਰ ਕਰਕੇ ਦਿੰਦਾ ਹੈਗਾ, ਪੂਰਾ ਕਿਹੜਾ ਕੰਮ। ਆਹ ਬਾਈ ਦੀ ਦੁਕਾਨ ਆ ਗਈ ਤੇ ਆਹ ਨਾਲ ਬਾਈ ਤੋਂ
ਆ ਪਰੌਠੇ ਖਵਾ ਦੀ ਮੁੰਡੇ ਨੂੰ,
ਮੁੱਲ ਲਿਆਂਦਾ ਬੰਦਾ।
ਆਹ ਅਸੀਂ ਹੁਣ ਪਰੌਂਠੇ ਵੇਚਦੇ ਆ।
ਘਰ ਦੇ ਪਰੌਠੇ ਲਿਆਂਦੇ ਆ, ਬਾਹਰੋਂ ਕੁਝ ਨਹੀਂ ਖਾਣਾ ਆਪਾਂ,
ਬਾਹਰਲੀ ਆਈਟਮ ਕੋਈ ਨਹੀਂ ਖਾਣੀ ਆਪਾਂ।
ਡਾਈਟ ਬੰਦ ਆ,
ਜਿੰਨਾ ਹੋ ਸਕੇ ਬਚਾਅ ਕਰਨਾ ਬਾਹਰਲੀਆਂ ਚੀਜ਼ਾਂ ਦਾ, ਠੀਕ ਆ?
ਹਾਂ, ਤੁਸੀਂ ਵੀ ਕਿਤੇ ਵੀ ਆਉਣਾ ਜਾਣਾ ਹੈਗਾ,
ਪਰਹੇਜ਼ ਕਰ।
ਹਾਂ, ਬਾਹਰਲੀ ਚੀਜ਼ ਕੋਈ ਨਹੀਂ ਖਾਣੀ, ਚਾਹ ਚੂਹ ਲੈ ਲਓ।
ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ। ਹਾਂ, ਆਪਦੇ ਘਰੋਂ ਲਿਆਓ ਚਾਹ, ਪੀ ਸਕਦੇ ਹੋ ਇੱਥੋਂ ਪੀ ਲਓ।
ਜਿਹੜੀ ਚੀਜ਼ ਮੇਰਾ ਸਰਦਾ ਨਹੀਂ, ਉਹ ਲੈ ਲਓ ਐਮਰਜੈਂਸੀ।
ਹਾਂ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ।
ਹਾਂ, ਜਿਹੜੀ ਚੀਜ਼ ਦੇ ਬਿਨਾਂ ਜਮਾਂ ਨਹੀਂ ਸਰਦਾ, ਪਾਣੀ ਆਪਦਾ ਵੱਧ ਤੋਂ ਵੱਧ ਨਾਲ ਰੱਖੋ ਨਾਲ।
ਗਗਨੇ ਬਈ ਆਲੂ ਵਾਲੇ ਆ।
ਨਹੀਂ ਆ ਇੱਥੇ ਦਿਖਾਈ ਵੀ ਆ, ਇੱਥੇ ਫਿਲਟਰ ਆ 5 ਰੁਪਈਆਂ 'ਚ 1 ਲੀਟਰ,
ਪਨੀਰ ਵਾਲੇ ਆ, ਪਨੀਰ ਵਾਲੇ।
ਹਾਂ, ਤੁਸੀਂ
ਭਾਈ ਦੋ ਬੋਤਲਾਂ ਭਰਾਈਆਂ, ਸਾਡਾ ਹਟ ਗਿਆ ਵਧੀਆ 10 ਰੁਪਈਆ ਚ।
ਹੋਰ
ਪਰੌਂਠੇ ਦੇ ਦੋ ਮੈਨੂੰ।
10 ਰੁਪਈਆਂ 'ਚ ਪੂਰਾ ਪੂਰਾ ਸਰ ਗਿਆ।
ਢਾਈ ਬਣਦੇ ਨੇ ਮੇਰੇ। ਚਾਰ ਸਾਰਾ ਖਾ ਜੀ ਭੈਣ ਦੀ।
ਔਰ ਜਾ ਵੀ ਮੁੰਡਿਆ।
ਓਏ ਗਾਲ ਨਹੀਂ ਕੱਢਣੀ ਬਲੌਗ 'ਚ।
ਹਾਂ ਚਲੋ ਕੋਈ ਨਾ, ਇਹ ਥੋੜਾ ਜਿਹਾ ਸਹੀ ਆ।
ਇੰਨੀ ਕੁ ਤਾਂ ਬੀਪ ਲਾ ਦਾਂਗੇ ਗਗਨੇ ਕਰੀ ਸੇਵਾ।
ਸੈਂਟੀ ਸਾਹਿਬ ਓਕੇ ਆ?
ਜਮਾ ਓਕੇ।
ਕਿਵੇਂ ਲੱਗਿਆ ਤੈਨੂੰ ਆਗਰਾ?
ਬਾਹਰ ਮੁੱਕ
ਆਗਰਾ ਬਹੁਤ ਵਧੀਆ ਜੀ।
ਹਲੇ ਤੱਕ ਤਾਂ ਠੀਕ ਲੱਗਦਾ।
ਆ ਜਾ ਭੱਜਿਆ।
ਹਲੇ ਤੱਕ ਤਾਂ ਠੀਕ ਆ, ਬਾਕੀ ਅੱਗੇ ਵੇਖੋ ਕੀ ਬਣਦਾ।
ਉਹ ਆਪਣੇ ਚਾਰ ਦੇ ਉਹਨੂੰ, ਆਪਣੇ ਉਹਨੂੰ ਚਾਰ ਦੇ ਜਵਾਕ ਨੂੰ, ਉਹਨਾਂ ਨੂੰ ਚਾਰ ਦੇ ਦੇ।
ਹਾਂ ਤੇ ਚੱਲ ਕੋਈ ਨਾ।
ਚਾਹ ਆਪਣੀ ਤਿਆਰ ਆ ਬਈ।
ਚੱਕ ਲਾ ਕੇ ਚਾਰ ਬਹੁਤ।
ਤੇ ਚਲੋ ਜੀ, ਪੈਣ ਦਾ ਤਾਂ ਆਪਾਂ ਦੇਖ ਲਿਆ, ਆਪਾਂ ਵੇਟਿੰਗ ਰੂਮ ਦੇ ਵਿੱਚ ਹੀ ਪੈਣਾ ਨਾ ਫਿਰ।
ਬੇੜੇ ਨੂੰ ਲੱਭਦੇ ਆਏ ਮੜਿਆ ਬੇੜੇ ਨੂੰ।
ਵੇਟਿੰਗ ਰੂਮ ਲੱਭਦੇ ਆ, ਵੈਸੇ ਉੱਥੇ ਹੀ ਪਵਾਂਗੇ, ਤੇ ਕਿਉਂਕਿ 1-2 ਘੰਟੇ ਹੀ ਅਸੀਂ ਵੇਟਿੰਗ ਰੂਮ ਦੇ ਵਿੱਚ ਹੀ ਬਹਿਣਾਗਾ। ਤੇ ਬਸ ਇਸ ਤੋਂ ਬਾਅਦ ਸੌਂਦੇ ਆ, ਕਰਦੇ ਆ, ਜੇ ਪਿਆ ਗਿਆ ਤਾਂ 1-2 ਘੰਟੇ ਪੈਂਦੇ ਆ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰ ਦਿਆਂਗੇ। ਤੇ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you, ਧੰਨਵਾਦ, ਬਾਏ ਬਾਏ।